ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਦੇ ਵਿੱਚ ਤੁਹਾਡਾ ਸਵਾਗਤ ਹੈ। ਦੋ ਦੋਸਤਾਂ ਦੀ ਕਹਾਣੀ ਆ ਤੇ ਕਾਲਜ ਦੀ ਕਹਾਣੀ ਕਹਿ ਲਓ। ਕਾਲਜ ਨਵੇਂ-ਨਵੇਂ ਸ਼ੁਰੂ ਹੁੰਦੇ ਨੇ ਤੇ ਸਾਰੇ ਉੱਥੇ ਇੱਕ ਦੂਜੇ ਦੇ ਲਈ ਨਵੇਂ ਸੀਗੇ ਤੇ ਇੱਕ ਕਲਾਸ ਦੇ ਵਿੱਚ ਦੋ ਦੋਸਤ ਬਹੁਤ ਪੱਕੇ ਬਣ ਜਾਂਦੇ ਨੇ। ਉਹਨਾਂ ਨੂੰ ਹੋਈ ਥੋੜੀ ਦੇਰ ਹੁੰਦੀ ਆ, ਪਰ ਉਹਨਾਂ ਦੀ ਆਪਸ ਦੇ ਵਿੱਚ ਨਾ ਅਟੈਚਮੈਂਟ ਬਹੁਤ ਹੋ ਜਾਂਦੀ ਆ। ਇੱਕ ਦਿਨ ਉਹਦਾ ਜਨਮ ਦਿਨ ਆਉਂਦਾ ਦੂਜੇ ਦੋਸਤ ਦਾ ਤੇ ਜਿਹੜਾ ਪਹਿਲਾ ਦੋਸਤ ਹੁੰਦਾ ਉਹਨੂੰ ਕੁਝ ਗਿਫਟ ਦੇਣਾ ਚਾਹੁੰਦਾ। ਉਹ ਸੋਚੀ ਜਾਂਦਾ ਵੀ ਮੈਂ ਗਿਫਟ ਕਰਾਂ ਕੀ। ਚਲੋ ਉਹ ਫੈਸਲਾ ਕਰਦਾ ਵੀ ਮੈਂ ਇਹਨੂੰ ਇੱਕ ਕਮੀਜ਼, ਇੱਕ ਸ਼ਰਟ ਗਿਫਟ 'ਚ ਦਿੰਦਾ ਵਾਂ। ਚਲੋ ਜੀ, ਉਸ ਤੋਂ ਬਾਅਦ ਉਹ ਇਹ ਕਨਫਿਊਜ਼ ਹੋ ਜਾਂਦਾ ਵੀ ਮੈਂ ਹੁਣ ਸ਼ਰਟ ਜੇ ਦਵਾਂ ਤਾਂ ਦਵਾਂ ਕਿਹੜੇ ਕਲਰ ਦੀ। ਇਹ ਫੈਸਲਾ ਕਰਦਾ ਵੀ ਮੈਂ ਉਹਨੂੰ ਜੇ ਸ਼ਰਟ ਦਊਂਗਾ ਤਾਂ ਬਲੈਕ ਕਲਰ ਦੀ ਦਊਂਗਾ, ਕਾਲੇ ਰੰਗ ਦੀ ਸ਼ਰਟ ਦਊਂਗਾ। ਚਲੋ ਜੀ, ਉਹ ਕਾਲੇ ਰੰਗ ਦੀ ਕਮੀਜ਼ ਲੈ ਕੇ ਜਨਮ ਦਿਨ ਵਾਲੇ ਦਿਨ ਕਾਲਜ ਪਹੁੰਚਦਾ। ਜਦੋਂ ਕਲਾਸ 'ਚ ਉਹਦਾ ਉਹ ਦੋਸਤ ਆਉਂਦਾ, ਉਹਨੂੰ ਵਧਾਈਆਂ ਦਿੰਦਾ, ਉਹਨੂੰ ਹੱਗ ਕਰਦਾ, ਜੱਫੀ ਪਾਉਂਦਾ ਤੇ ਉਹਨੂੰ ਬਹੁਤ ਸਾਰਾ ਆਪਣਾ ਪਿਆਰ ਤੇ ਵਧਾਈ ਆ ਜਿਹੜੀ ਉਹ ਜ਼ਾਹਰ ਕਰਦਾ ਤੇ ਨਾਲ ਹੀ ਉਹਨੂੰ ਤੋਹਫਾ ਜਿਹੜਾ ਉਹ ਲੈ ਕੇ ਆਇਆ ਸੀ ਉਹਨੂੰ ਭੇਂਟ ਕਰਦਾ ਤੇ ਉਹਨੂੰ ਕਹਿੰਦਾ ਵੀ ਤੂੰ ਖੋਲ ਕੇ ਦੇਖ ਲੈ ਵੀ ਤੈਨੂੰ ਇਹ ਪਸੰਦ ਆਇਆ ਮੇਰਾ ਤੋਹਫਾ ਜਾਂ ਨਹੀਂ। ਉਹ ਦੂਜਾ ਦੋਸਤ ਉਹਦੇ ਕਹਿਣ ਤੇ ਉਹਦੇ ਸਾਹਮਣੇ ਹੀ ਉਹ ਤੋਹਫਾ ਖੋਲ ਕੇ ਦੇਖਦਾ। ਉਹ ਦੇਖਦਾ ਵੀ ਇਹਦੇ ਵਿੱਚ ਕਾਲੇ ਰੰਗ ਦੀ ਜਿਹੜੀ ਕਮੀਜ਼ ਆ। ਉਹ ਕਹਿੰਦਾ ਯਾਰ ਵੀ ਮੈਨੂੰ ਇਹ ਕਮੀਜ਼ ਬੜੀ ਪਸੰਦ ਆਈ, ਵੀ ਬਲੈਕ ਤਾਂ ਮੇਰਾ ਫੇਵਰਟ ਕਲਰ ਆ, ਤੈਨੂੰ ਕਿਵੇਂ ਪਤਾ ਲੱਗਿਆ ਵੀ ਕਾਲਾ ਰੰਗ ਮੇਰਾ ਫੇਵਰਟ ਆ? ਉਹ ਦੋਸਤ ਕਹਿੰਦਾ ਮੈਂ ਵੈਸੇ ਹੀ ਅੰਦਾਜ਼ਾ ਲਗਾਇਆ ਸੀ ਵੀ ਤੈਨੂੰ ਮੈਂ ਜ਼ਿਆਦਾਤਰ ਕਾਲੇ ਕੱਪੜਿਆਂ ਦੇ ਵਿੱਚ ਹੀ ਹਮੇਸ਼ਾ ਦੇਖਿਆ ਵਾ, ਤੇਰੇ ਕੋਲ ਜਿੰਨੀਆਂ ਵੀ ਟੀ-ਸ਼ਰਟਸ ਨੇ ਜਾਂ ਹੋਰ ਜੋ ਵੀ ਤੂੰ ਪਹਿਰਾਵਾ ਪਾਉਂਦਾ ਵਾ, ਜ਼ਿਆਦਾਤਰ ਤੂੰ ਕਾਲਾ ਪਾਉਂਦਾ ਵਾ। ਇਹਦਾ ਮਤਲਬ ਕਿ ਤੈਨੂੰ ਉਹਦੇ ਵਿੱਚ ਖੁਸ਼ੀ ਮਹਿਸੂਸ ਹੁੰਦੀ ਆ, ਤੂੰ ਉਹਦੇ ਵਿੱਚ ਕੰਫਰਟੇਬਲ ਹੁੰਦਾ ਵਾ ਤੇ ਮੈਂ ਵੀ ਤਾਂ ਹੀ ਫੈਸਲਾ ਕੀਤਾ ਵੀ ਮੈਂ ਤੈਨੂੰ ਕਾਲਾ ਰੰਗ ਹੀ ਗਿਫਟ ਦਊਂਗਾ। ਉਹ ਦੋਸਤ ਕਹਿੰਦਾ ਤੂੰ ਬਿਲਕੁਲ ਸਹੀ ਪਛਾਣਿਆ ਮੇਰੇ ਪਹਿਰਾਵੇ ਤੋਂ ਕਿ ਮੈਨੂੰ ਸੱਚੀ 'ਚ ਕਾਲਾ ਰੰਗ ਬਹੁਤ ਪਸੰਦ ਆ ਤੇ ਕਾਲਾ ਰੰਗ ਪਾ ਕੇ ਮੈਂ ਆਪਣੇ ਆਪ ਦੇ ਵਿੱਚ ਇੱਕ ਐਨਰਜੀ ਫੀਲ ਕਰਦਾ ਹਾਂ। ਸੋ ਬਸ ਕਹਾਣੀ ਇੰਨੀ ਕੀ ਆ ਦੋਸਤੋ ਅੱਜ। ਹੁਣ ਇਹ ਨਾ ਸੋਚਿਓ ਵੀ ਇਹ ਕਹਾਣੀ ਕੀ ਬਣੀ, ਬਹੁਤ ਵੱਡੀ ਸਿੱਖਿਆ ਵਾ ਇਹ ਛੋਟੀ ਜੀ ਕਹਾਣੀ ਤੋਂ। ਇੱਕ ਦੋਸਤ ਨੇ ਕਾਲੇ ਰੰਗ ਦੀ ਕਮੀਜ਼ ਉਹਨੂੰ ਤਾਂ ਦਿੱਤੀ ਕਿਉਂਕਿ ਉਹ ਕਾਲਾ ਰੰਗ ਜ਼ਿਆਦਾ ਪਾਉਂਦਾ ਸੀ। ਹੁਣ ਇਹ ਦੇਖੋ ਵੀ ਜੋ ਸ੍ਰਿਸ਼ਟੀ ਆ ਉਹ ਸਾਨੂੰ ਕੀ ਦਿੰਦੀ ਆ, ਉਹ ਉਹੀ ਚੀਜ਼ ਦਿੰਦੀ ਆ ਜੋ ਸਾਨੂੰ ਪਸੰਦ ਆ, ਜਿਹੜੇ ਮਾਹੌਲ ਦੇ ਵਿੱਚ ਆਪਾਂ ਜ਼ਿਆਦਾ ਰਹਿੰਦੇ ਆ। ਤੁਸੀਂ ਉਦਾਸੀ 'ਚ ਜ਼ਿਆਦਾ ਰਹੋਗੇ, ਸ੍ਰਿਸ਼ਟੀ, ਕੁਦਰਤ, ਪ੍ਰਕਿਰਤੀ ਕਹਿ ਲਓ, ਤੁਹਾਨੂੰ ਉਦਾਸੀ ਹੀ ਜ਼ਿਆਦਾ ਦਊਗੀ। ਤੁਸੀਂ ਖੁਸ਼ ਰਹਿਣ ਦੀ ਕੋਸ਼ਿਸ਼ ਵੀ ਕਰਨੀ ਸ਼ੁਰੂ ਕਰਤੀ, ਜਦੋਂ ਤੁਸੀਂ ਇਹ ਦਿਖਾਉਣ ਲੱਗ ਗਏ ਸਾਰਿਆਂ ਨੂੰ ਵੀ ਮੈਂ ਬਹੁਤ ਖੁਸ਼ ਹਾਂ, ਤਾਂ ਤੁਹਾਨੂੰ ਖੁਸ਼ੀਆਂ ਰਿਟਰਨ ਦੇ ਵਿੱਚ ਜ਼ਰੂਰ ਮਿਲਣਗੀਆਂ। ਸੋ ਇਹ ਆਪਣੇ ਹੱਥ ਆ ਜੀ, ਤੁਸੀਂ ਪ੍ਰਕਿਰਤੀ ਤੋਂ ਕਿਹੜਾ ਤੋਹਫਾ ਲੈਣਾ ਚਾਹੁੰਦੇ ਹੋ, ਖੁਸ਼ੀਆਂ ਵਾਲਾ ਲੈਣਾ ਚਾਹੁੰਦੇ ਹੋ ਜਾਂ ਗਮੀਆਂ ਵਾਲਾ ਲੈਣਾ ਚਾਹੁੰਦੇ ਹੋ। ਸੋ ਦੋਸਤੋ, ਇੰਨੀ ਕੁ ਮੋਟੀਵੇਸ਼ਨ ਅੱਜ ਦੀ ਕਹਾਣੀ 'ਚ ਮੈਂ ਤੁਹਾਨੂੰ ਦੇਣੀ ਚਾਹੁੰਦਾ ਸੀਗਾ ਜੀ। ਅਗਲੀ ਕਹਾਣੀ ਹੋਰ ਵੀ ਜ਼ਿਆਦਾ ਮੋਟੀਵੇਸ਼ਨ ਦੇ ਨਾਲ ਭਰੀ ਹੋਈ ਲੈ ਕੇ ਬਹੁਤ ਜਲਦੀ ਤੁਹਾਡੇ ਸਨਮੁਖ ਹੋਊਂਗਾ ਜੀ।